ਦੇਖੋ, ਸਾਡਾ ਸਮਾਜ ਤਾਂ ਪਹਿਲਾਂ ਲੜੀ ਜਾਂਦਾ ਸਿਰਫ ਫੋਟੋਆਂ ਨੂੰ ਲੈ ਕੇ ਵੀ ਡੰਡਿਆਂ ਤੇ ਝੰਡਿਆਂ ਦੀ ਫੋਟੋਆਂ ਕਿਹਦੀਆਂ ਲੱਗਣੀਆਂ ਚਾਹੀਦੀਆਂ। ਸਾਡੇ ਸਮਾਜ ਨੂੰ ਖਤਰਾ ਸਭ ਤੋਂ ਵੱਧ ਹੈਗਾ ਤਾਂ ਡੇਰਾਬਾਦ ਤੋਂ ਹੈਗਾ।
ਡੇਰਾਬਾਦ।
ਸਾਡੇ ਲੋਕਾਂ ਨੂੰ ਮੰਦਰਾਂ ਤੋਂ ਦੂਰ ਕੀਤਾ ਜਾ ਰਿਹਾ, ਸਾਡੇ ਲੋਕਾਂ ਨੂੰ ਦੇਵੀ ਦੇਵਤਿਆਂ ਤੋਂ ਦੂਰ ਕੀਤਾ ਜਾ ਰਿਹਾ, ਸਾਡੇ ਲੋਕਾਂ ਨੂੰ ਗੁਰੂ ਘਰਾਂ ਤੋਂ ਦੂਰ ਕਰਕੇ ਡੇਰਿਆਂ ਦੇ ਨਾਲ ਜੋੜਿਆ ਜਾ ਰਿਹਾ।
ਗੁਰੂ ਘਰਾਂ ਤੋਂ ਦੂਰ ਕੀਤਾ ਜਾ ਰਿਹਾ ਹੈ।
ਕੀ ਕਹਿਣਗੇ? ਬ੍ਰਾਹਮਣਾਂ ਦੇ ਖਿਲਾਫ ਬੋਲਣਗੇ ਵੀ ਬਾਹਮਣ ਉੱਥੋਂ ਤੁਹਾਨੂੰ ਲੁੱਟਦੇ ਨੇ, ਬਾਹਮਣ ਤੁਹਾਨੂੰ ਪੂਜਾ ਦੇ ਨਾਮ ਤੇ ਪੈਸੇ ਮੰਗਦੇ ਨੇ, ਜਦ ਕਿ ਡੇਰਾ ਦੇ ਬਾਅਦ ਵਿੱਚ
ਡੇਰੇਬਾਦ ਤੇ ਲੱਖਾਂ ਰੁਪਈਆ ਲੁਟਾਇਆ ਜਾਂਦਾ।
ਲੱਖਾਂ ਰੁਪਈਆ।
ਲੱਖਾਂ ਰੁਪਈਆ ਲੁਟਾਇਆ ਜਾਂਦਾ।
ਉੱਥੇ ਕੀ ਕਹਿੰਦੇ? ਮੋਹ ਮਾਇਆ ਤੋਂ ਦੂਰ ਹੋ ਜਾਓ। ਆਪ ਤਾਂ ਵੱਡੀ ਵੱਡੀ ਟੈਕਸੀਆਂ ਤੇ ਵੱਡੀ ਵੱਡੀ ਗੱਡੀਆਂ ਕਾਰਾਂ 'ਚ ਘੁੰਮਦੇ ਨੇ ਬਾਬੇ, ਪਰ ਜਿਹੜੇ ਉੱਥੇ ਜਿਹੜਾ ਮੁਖੀ ਬੈਠਾ ਹੁੰਦਾ ਨਾ, ਉਹ ਸਾਡੇ ਲੋਕਾਂ ਨੂੰ ਮੁਸਲਿਮ ਸਮਾਜ ਦੇ ਧਰਮ ਦੇ ਨਾਲ, ਮੁਸਲਿਮ ਧਰਮ ਦੀ ਧਾਰਮਿਕ ਪੱਤੀ ਦੇ ਨਾਲ ਜੋੜਦਾ ਪਿਆ।
ਗੱਡੀਆਂ 'ਚ ਘੁੰਮਦੇ ਨੇ। ਹਾਂ। ਉਹਨੂੰ ਦੁਆ ਕਰਨਾ ਦੱਸਦਾ ਉਹ।
ਹਾਂ,
ਉਹਨੂੰ ਅਰਦਾਸ ਕਰਨੀ ਨਹੀਂ ਦੱਸਦਾ ਵੀ ਇਦਾਂ ਹੋਣੀ ਹੈ, ਉਹ ਕਹਿੰਦਾ ਇਦਾਂ ਹੋਊਗਾ।
ਏਦਾਂ ਈਸਾਈ ਧਰਮ ਦੇ ਨਾਲੋਂ ਵੱਧ ਨੁਕਸਾਨ ਜਿਹੜਾ ਧਰਮ ਪਰਿਵਰਤਨ ਹੋ ਰਿਹਾ, ਉਹ ਨੁਕਸਾਨ ਤਾਂ ਸਾਡਾ ਹੋ ਹੀ ਰਿਹਾ, ਪਰ ਉਸ ਤੋਂ ਵੱਡਾ ਨੁਕਸਾਨ ਸਾਨੂੰ ਇਹ ਪੀਰਖਾਨੇ ਵੀ ਕਰ ਰਹੇ ਨੇ, ਜਿੱਥੇ ਜਿੱਥੇ ਸਾਡੇ ਧਰਮ ਦੇ ਲੋਕਾਂ ਨੂੰ ਹਿੰਦੂ ਪੱਤੀ ਤੋਂ ਦੂਰ ਕਰਕੇ ਮੁਸਲਮਾਨ ਪੱਤੀ ਦੇ ਨਾਲ ਜੋੜਿਆ ਜਾ ਰਿਹਾ।
ਪਰ ਜਿਹੜਾ ਡੇਰਿਆਂ ਵਾਲਾ, ਤੁਸੀਂ ਇਹ ਬਾਬੇ ਗੁਰੂ ਬਣੇ ਹੋਏ ਨੇ। ਉਹ ਗੁਰੂ ਵੀ ਬਣ ਗਏ ਤੇ ਰੱਬ ਵੀ ਆਪ ਬਣ ਗਏ ਵੀ ਮੈਂ ਆ ਜੋ ਆ।
ਦੇਖੋ, ਸਾਡਾ ਸਮਾਜ ਤਾਂ ਪਹਿਲਾਂ ਲੜੀ ਜਾਂਦਾ ਸਿਰਫ ਫੋਟੋਆਂ ਨੂੰ ਲੈ ਕੇ ਵੀ ਡੰਡਿਆਂ ਤੇ ਝੰਡਿਆਂ ਦੀ ਫੋਟੋਆਂ ਕਿਹਦੀਆਂ ਲੱਗਣੀਆਂ ਚਾਹੀਦੀਆਂ, ਜਦ ਕਿ ਸਾਡੇ ਸਮਾਜ ਨੂੰ ਖਤਰਾ ਸਭ ਤੋਂ ਵੱਧ ਹੈਗਾ ਤਾਂ ਡੇਰਾਬਾਦ ਤੋਂ ਹੈਗਾ।
ਡੇਰਾਬਾਦ। ਹਾਂਜੀ ਹਾਂਜੀ ਹਾਂਜੀ, ਡੇਰਿਆਂ ਤੋਂ ਜੀ ਸਭ ਤੋਂ ਵੱਧ ਖਤਰਾ ਡੇਰਿਆਂ ਤੋਂ।
ਹੈਗਾ ਡੇਰਾਬਾਦ ਤੋਂ। ਬਿਲਕੁਲ, ਸਾਡੇ ਲੋਕਾਂ ਨੂੰ ਮੰਦਰਾਂ ਤੋਂ ਦੂਰ ਕੀਤਾ ਜਾ ਰਿਹਾ, ਸਾਡੇ ਲੋਕਾਂ ਨੂੰ ਦੇਵੀ ਦੇਵਤਿਆਂ ਤੋਂ ਦੂਰ ਕੀਤਾ ਜਾ ਰਿਹਾ, ਸਾਡੇ ਲੋਕਾਂ ਨੂੰ ਗੁਰੂ ਘਰਾਂ ਤੋਂ ਦੂਰ ਕਰਕੇ ਡੇਰਿਆਂ ਦੇ ਨਾਲ ਜੋੜਿਆ ਜਾ ਰਿਹਾ।
ਗੁਰੂ ਘਰਾਂ ਤੋਂ ਦੂਰ ਕੀਤਾ ਜਾ ਰਿਹਾ ਹੈ।
ਕੀ ਕਹਿ ਰਿਹਾ ਜਾ ਰਿਹਾ? ਗੁਰੂ ਬਿਨ ਗਿਆਨ ਨਹੀਂ, ਗੁਰੂ ਬਿਨ ਗਿਆਨ ਨਹੀਂ।
ਗਿਆਨ ਨਹੀਂ।
ਕੀ ਕਹਿਣਗੇ? ਬ੍ਰਾਹਮਣਾਂ ਦੇ ਖਿਲਾਫ ਬੋਲਣਗੇ ਵੀ ਬਾਹਮਣ ਉੱਥੋਂ ਤੁਹਾਨੂੰ ਲੁੱਟਦੇ ਨੇ, ਬਾਹਮਣ ਤੁਹਾਨੂੰ ਪੂਜਾ ਦੇ ਨਾਮ ਤੇ ਪੈਸੇ ਮੰਗਦੇ ਨੇ, ਜਦ ਕਿ ਡੇਰਾ ਦੇ ਬਾਅਦ ਵਿੱਚ
ਡੇਰੇਬਾਦ ਤੇ ਲੱਖਾਂ ਰੁਪਈਆ ਲੁਟਾਇਆ ਜਾਂਦਾ।
ਲੱਖਾਂ ਰੁਪਈਆ।
ਲੱਖਾਂ ਰੁਪਈਆ ਲੁਟਾਇਆ ਜਾਂਦਾ।
ਉੱਥੇ ਕੀ ਕਹਿੰਦੇ? ਮੋਹ ਮਾਇਆ ਤੋਂ ਦੂਰ ਹੋ ਜਾਓ। ਆਪ ਤਾਂ ਵੱਡੀ ਵੱਡੀ ਟੈਕਸੀਆਂ ਤੇ ਵੱਡੀ ਵੱਡੀ ਗੱਡੀਆਂ ਕਾਰਾਂ 'ਚ ਘੁੰਮਦੇ ਨੇ ਬਾਬੇ, ਪਰ ਲੋਕਾਂ ਨੂੰ ਕੀ ਕਹਿੰਦੇ ਨੇ?
ਗੱਡੀਆਂ 'ਚ ਘੁੰਮਦੇ ਨੇ।
ਮੋਹ ਮਾਇਆ ਤੋਂ ਦੂਰ ਹੋ ਜਾਓ।
ਮੋਹ ਮਾਇਆ ਤੋਂ ਦੂਰ।
ਪਰ ਜਿਹੜੇ ਉੱਥੇ ਜਿਹੜਾ ਮੁਖੀ ਬੈਠਾ ਹੁੰਦਾ ਨਾ, ਉਹ ਸਾਡੇ ਲੋਕਾਂ ਨੂੰ ਮੁਸਲਿਮ ਸਮਾਜ ਦੇ ਧਰਮ ਦੇ ਨਾਲ, ਮੁਸਲਿਮ ਧਰਮ ਦੀ ਧਾਰਮਿਕ ਪੱਤੀ ਦੇ ਨਾਲ ਜੋੜਦਾ ਪਿਆ।
ਹਾਂ। ਉਹਨੂੰ ਦੁਆ ਕਰਨਾ ਦੱਸਦਾ ਉਹ।
ਹਾਂ, ਉਹਨੂੰ
ਉਹਨੂੰ ਅਰਦਾਸ ਕਰਨੀ ਨਹੀਂ ਦੱਸਦਾ ਵੀ ਇਦਾਂ ਹੋਣੀ ਹੈ, ਉਹ ਕਹਿੰਦਾ ਇਦਾਂ ਹੋਊਗਾ।
ਏਦਾਂ ਏਦਾਂ ਏਦਾਂ, ਬਿਲਕੁਲ ਬਿਲਕੁਲ। ਮਤਲਬ ਜਿਹੜੇ ਸਾਡੇ ਸਭ ਤੋਂ ਵੱਡਾ ਨੁਕਸਾਨ ਸਾਨੂੰ ਈਸਾਈ ਧਰਮ ਦੇ ਨਾਲੋਂ ਵੱਧ ਨੁਕਸਾਨ ਜਿਹੜਾ ਧਰਮ ਪਰਿਵਰਤਨ ਹੋ ਰਿਹਾ, ਉਹ ਨੁਕਸਾਨ ਤਾਂ ਸਾਡਾ ਹੋ ਹੀ ਰਿਹਾ, ਪਰ ਉਸ ਤੋਂ ਵੱਡਾ ਨੁਕਸਾਨ ਸਾਨੂੰ ਇਹ ਪੀਰਖਾਨੇ ਵੀ ਕਰ ਰਹੇ ਨੇ, ਜਿੱਥੇ ਜਿੱਥੇ ਸਾਡੇ ਧਰਮ ਦੇ ਲੋਕਾਂ ਨੂੰ ਹਿੰਦੂ ਪੱਤੀ ਤੋਂ ਦੂਰ ਕਰਕੇ ਮੁਸਲਮਾਨ ਪੱਤੀ ਦੇ ਨਾਲ ਜੋੜਿਆ ਜਾ ਰਿਹਾ।
ਪਰ ਜਿਹੜਾ ਡੇਰਿਆਂ ਵਾਲਾ, ਤੁਸੀਂ ਦੇਖੋਗੇ ਕਿ ਨੌਜਵਾਨ ਪੀੜ੍ਹੀ, ਤੁਸੀਂ ਨਕੋਦਰ ਦੇਖੋ, ਵੀਰਵਾਰ ਹੈ ਮੇਲਾ ਭਰਿਆ ਹੁੰਦਾ, ਰਸ਼ ਐਡਾ ਕੀਤਾ ਹੁੰਦਾ।
ਉਹ ਤਾਂ ਹਿੰਦੂ ਸਮਾਜ ਦਾ ਡੇਰਾ ਜੀ, ਪਰ ਉੱਥੇ ਲੋਕਾਂ ਨੇ
ਉੱਥੇ ਵੀ ਹਾਂ, ਲੋਕਾਂ ਨੇ ਉਹਨੂੰ ਭਗਵਾਨ ਭੋਲੇਨਾਥ ਦੇ ਭਗਤ ਨੇ ਉਹ, ਪਰ ਲੋਕਾਂ ਨੇ ਉਹਨੂੰ ਰੰਗ ਹੀ ਉਲਟ ਦੇ ਦਿੱਤਾ ਹੋਇਆ।
ਭਗਵਾਨ ਭੋਲੇਨਾਥ ਦੇ ਭਗਤ ਸੀਗੇ, ਰੰਗ ਉਲਟ ਦਿੱਤਾ। ਪਰ ਗਲਤੀ ਉੱਥੇ ਨਹੀਂ, ਜਿੱਥੇ ਗਲਤੀਆਂ ਹੈਗੀਆਂ।
ਹਾਂ,
ਅਸੀਂ ਅਪੀਲ ਕਰਨਾ ਚਾਹਾਂਗੇ ਆਪਣੇ ਸਮਾਜ ਦੇ ਲੋਕਾਂ ਨੂੰ, ਅਸੀਂ ਅਪੀਲ ਕਰਨਾ ਚਾਹਾਂਗੇ ਆਪਣੇ ਸਮਾਜ ਦੇ ਲੋਕਾਂ ਨੂੰ, ਆਪਣੇ ਧਰਮ ਗੁਰੂਆਂ ਨੂੰ ਵੀ, ਵੀ ਸਾਡੇ ਸਮਾਜ ਦੇ ਲੋਕਾਂ ਨੂੰ ਮੰਦਰਾਂ ਨਾਲ ਜੋੜੋ, ਸਾਡੇ ਸਮਾਜ ਦੇ ਲੋਕਾਂ ਨੂੰ ਦੇਵੀ ਦੇਵਤਿਆਂ ਨਾਲ ਜੋੜੋ, ਡੇਰਾਵਾਦ ਤੋਂ ਦੂਰ ਕਰੋ, ਤਾਂ ਕਿ ਜਦੋਂ ਮੇਰੇ ਪ੍ਰਭੂ ਸ਼੍ਰੀ ਰਾਮ ਦੀ ਬੇਅਦਬੀ ਹੁੰਦੀ ਹੈ ਨਾ, ਤਾਂ ਮੇਰਾ ਹਰ ਵਰਗ ਸੜਕ ਦੇ ਉੱਤੇ ਖੜਾ ਹੋਵੇ ਵੀ ਉਸ ਦੇ ਵਿਰੋਧ ਦੇ ਵਿੱਚ।
ਕਿ ਮੰਦਰਾਂ ਨਾਲ ਜੋੜੋ, ਡੇਰਾਵਾਦ ਤੋਂ ਬਚੋ, ਬਚੋ। ਸੜਕ ਦੇ ਉੱਤੇ ਖੜਾ ਹੋਵੇ, ਸੜਕਾਂ ਦੇ ਉੱਤੇ। ਇਹ ਨਹੀਂ ਕਿ ਪ੍ਰਭੂ ਰਾਮ ਦੀ ਬੇਇੱਜ਼ਤੀ ਹੋ ਰਹੀ ਹੈ ਤੇ ਲੋਕ ਕਹਿ ਰਹੇ ਕਿ ਮੈਨੂੰ ਡੇਰੇ ਵਾਲਾ ਮੇਰਾ ਬਾਬਾ ਕਹੂਗਾ ਤਾਂ ਮੈਂ ਜਾਊਂਗਾ। ਨਾ ਜੀ,
ਅੱਛਾ, ਤੁਹਾਨੂੰ ਮੈਂ ਇੱਕ ਚੀਜ਼ ਪੁੱਛਣੀ,
ਤੇ ਬਾਬਾ ਕਹਿੰਦਾ, ਬਾਬਾ ਕਿਉਂ ਨਹੀਂ ਕਹਿੰਦਾ?
ਉਹ ਬਾਬਾ ਕਹਿੰਦਾ ਹੀ ਨਹੀਂ। ਬਾਬਾ ਕਹਿੰਦਾ ਕਿ ਮੈਂ ਇੱਥੇ ਜੁੜੋ, ਇਹ ਮੇਰੇ ਨਾਲ ਜੁੜੇ ਹੋਏ ਨੇ।
ਬਾਬਾ ਕਹਿੰਦਾ ਮੈਂ ਹੀ ਪ੍ਰਭੂ ਰਾਮ ਹਾਂ।
ਹਾਂ, ਬਾਬਾ ਕਹਿੰਦਾ ਮੈਂ ਪ੍ਰਭੂ ਹਾਂ।
ਤੁਹਾਨੂੰ ਕਿਉਂ ਲੱਗਦਾ ਜਿਹੜੇ ਸ਼ਰਧਾਲੂ ਨੇ ਕਿਉਂ ਡੇਰਿਆਂ ਵੱਲ ਜਾ ਰਹੇ ਨੇ, ਮੰਦਿਰਾਂ ਤੋਂ ਪਰਾਂ ਹਟ ਕੇ? ਕੋਈ ਕਾਰਨ ਹੋਊਗਾ ਤਾਂ ਹੀ ਜਾ ਰਹੇ ਨੇ।
ਲੋਕਾਂ ਦੀ ਦੇਖੋ ਸੋਚ ਹੁੰਦੀ ਇੱਕ ਉਮਰ ਤੋਂ ਬਾਅਦ ਨਾ ਇੱਕ ਲੋਕੀ ਕਥਾ ਵਾਚਨ ਨੂੰ ਜ਼ਰੂਰ ਜਾਂਦੇ ਨੇ, ਉੱਥੇ ਇੱਕੋ ਗੱਲ ਕੀਤੀ ਜਾਂਦੀ ਵੀ ਪ੍ਰਭੂ ਬਿਨ ਗਿਆਨ ਨਹੀਂ, ਵੀ ਪ੍ਰਭੂ ਬਿਨ ਤੁਹਾਨੂੰ ਗੁਰੂ ਵੀ ਨਹੀਂ ਮਿਲਣਾ, ਪ੍ਰਭੂ ਬਿਨ ਭਗਵਾਨ ਨਹੀਂ ਮਿਲਦਾ, ਵੀ ਪ੍ਰਭੂ ਦੇ ਰਸਤੇ ਹੀ ਤੁਹਾਨੂੰ ਭਗਵਾਨ ਮਿਲਣਾ, ਜਦ ਕਿ ਗੁਰੂ ਨੇ ਵੀ ਭਗਵਾਨ ਸਿੱਧਾ ਪਾਇਆ ਹੁੰਦਾ।
ਗੁਰੂ ਨਹੀਂ, ਗੁਰੂ ਬਿਨਾਂ ਗਤ ਨਹੀਂ ਹੈਗੀ, ਗਿਆਨ ਨਹੀਂ ਹੈਗਾ, ਪਰ ਇਹ ਬਾਬੇ ਗੁਰੂ ਬਣੇ ਹੋਏ ਨੇ।
ਗਿਆਨ।
ਉਹ ਗੁਰੂ ਵੀ ਬਣ ਗਏ ਤੇ ਰੱਬ ਵੀ ਆਪ ਬਣ ਗਏ। ਮੈਨੂੰ ਮੈਂ ਆ ਜੋ ਆ।
ਨਹੀਂ, ਫਿਰ ਕਿੱਦਾਂ ਹੁੰਦਾ ਨਾ, ਸਟਾਰਟਿੰਗ 'ਚ ਹੀ ਚੱਲਦਾ ਹੁੰਦਾ, ਜਦੋਂ ਗੁਰੂ ਦਾ ਡੇਰਾ ਚੱਲ ਜਾਂਦਾ ਲਾਟਾ ਜੀ, ਜਦੋਂ ਗੁਰੂ ਦਾ ਡੇਰਾ ਚੱਲ ਜਾਂਦਾ ਨਾ, ਪਿੱਛੋਂ ਪ੍ਰਭੂ ਸ਼੍ਰੀ ਰਾਮ ਜੀ ਦੀ, ਭਗਵਾਨ ਭੋਲੇਨਾਥ ਦੀ, ਮਾਂ ਦੁਰਗਾ ਦੀ ਸ਼ਕਤੀ ਦੀ ਫੋਟੋ ਹਟ ਗਈ ਨਾ, ਆਪਣਾ ਵੱਡਾ ਜਿਹਾ ਕਟ ਆਊਟ ਲੱਗ ਜਾਂਦਾ।
ਅੱਗੇ ਗੁਰੂ ਸੀ ਸਾਡੇ, ਉਹ ਉੱਡ ਜਾਂਦੀ, ਫਿਰ ਗੁਰੂ ਦੀ ਵੱਡੀ ਫੋਟੋ ਲੱਗੀ ਹੁੰਦੀ ਹੈ।
ਫਿਰ ਕੀ ਕਹਿੰਦੇ ਨੇ ਡੇਰੇ ਵਾਲੇ, ਕੀ ਕਹਿੰਦੇ ਨੇ? ਮੋਹ ਮਾਇਆ ਤੋਂ ਦੂਰ ਹੋ ਜਾਓ। ਲੋਕਾਂ ਨੂੰ ਕੀ ਗਿਆਨ ਦੇਣਗੇ? ਮੋਹ ਮਾਇਆ ਤੋਂ ਦੂਰ ਹੋ ਜਾ, ਪਰ ਆਪ ਵੱਡੀ ਵੱਡੀ ਗੱਡੀਆਂ, ਆਪ ਵੱਡੀ ਵੱਡੀ ਕੋਠੀਆਂ 'ਚ।
ਮੋਹ ਮਾਇਆ ਤੋਂ ਦੂਰ ਹੋ ਜਾਓ। ਕਰੋੜਾਂ ਰੁਪਏ ਦਾ ਬਿਜ਼ਨਸ ਆਪਣਾ ਚੱਲ ਰਿਹਾ, ਪਰ ਤੁਹਾਨੂੰ ਕਹਿੰਦੇ ਕਿ ਮੋਹ ਮਾਇਆ ਦੂਰ ਹੋ ਜਾਓ, ਸੇਵਾ।
ਬਿਲਕੁਲ ਆਹ ਚੀਜ਼ ਦਾ ਵਿਰੋਧ ਕਰਨਾ ਪਏਗਾ। ਜਿੰਨਾ ਖਤਰਾ ਸਾਨੂੰ ਈਸਾਈ ਧਰਮ ਪਰਿਵਰਤਨ ਤੋਂ ਹੈ, ਉਸ ਤੋਂ ਵੱਧ ਖਤਰਾ ਸਾਨੂੰ ਡੇਰਿਆਂ ਤੋਂ ਹੈ।
ਖਤਰਾ ਡੇਰਿਆਂ ਤੋਂ
ਸਾਡੇ ਲੋਕਾਂ ਨੂੰ, ਸਾਡੇ ਸਾਰੇ ਸਮਾਜ ਨੂੰ ਅਪੀਲ ਹੈ, ਸਿੱਧਾ ਮੰਦਰਾਂ ਨਾਲ ਜੁੜੀਏ, ਆਪਣੇ ਦੇਵੀ ਦੇਵਤਿਆਂ ਨੂੰ ਮਿਲੀਏ, ਆਪਣੀ ਪੁਕਾਰ ਦੇਵੀ ਦੇਵਤਿਆਂ ਨੂੰ ਸੁਣਾਈਏ, ਨਾ ਕਿ ਅਸੀਂ ਡੇਰੇ 'ਚ ਬੈਠੇ ਡੇਰਾਵਾਦ ਦੇ ਲੋਕਾਂ ਨੂੰ ਸੁਣਾਈਏ, ਤਾਂ ਕਿ ਅਸੀਂ ਆਪਣੀ ਸਨਾਤਨ ਧਰਮ ਦੀ ਤਾਕਤ ਬਣੀਏ।
ਕਿ ਦੇਵੀ ਦੇ ਡੇਰਿਆਂ ਤੋਂ ਜਾਨ ਛੁਡਾਈਏ।
ਅਸੀਂ ਆਓ ਇਕੱਠੇ ਮਿਲ ਕੇ ਸਨਾਤਨ ਧਰਮ ਦਾ ਕੰਮ ਕਰੀਏ, ਦੇਸ਼ ਲਈ ਕੰਮ ਕਰੀਏ, ਪੰਜਾਬ ਲਈ ਕੰਮ ਕਰੀਏ, ਆਪਣੇ ਸ਼ਹਿਰ ਲਈ ਕੰਮ ਕਰੀਏ, ਆਪਣੇ ਪ੍ਰਭੂ ਸ਼੍ਰੀ ਰਾਮ ਜੀ ਲਈ ਕੰਮ ਕਰੀਏ, ਆਪਣੀ ਮਾਂ ਦੁਰਗਾ ਆਹ ਸ਼ਕਤੀ ਭਵਾਨੀ ਲਈ ਕੰਮ ਕਰੀਏ।
ਜਿੱਦਾਂ ਜਿੱਦਾਂ ਪੱਤਲ ਵੀ ਇਹ ਗੱਲ ਸਾਨੂੰ ਕਹਿਣ ਦੀ ਲੋੜ ਨਾ ਪਵੇ ਜਨਤਾ ਨੂੰ ਕਿ ਭਗਵਾਨ ਭੋਲੇਨਾਥ ਦੀ ਵੀ ਬੇਅਦਬੀ ਹੋਈ ਹੈ ਜਾਂ ਕਿਸੇ ਮੰਦਿਰ ਦੀ ਹੋਈ ਹੈ, ਉੱਥੇ ਅਸੀਂ ਨਾ ਜਾਈਏ, ਲੋਕੀ ਜਾਣ, ਲੋਕੀ ਕਰਨ ਜੋ ਕਰਨ, ਫਿਰ ਹੋਊਗਾ ਕਿ
ਹੁਣ ਪਿੱਛੇ ਜੇ ਅੰਮ੍ਰਿਤਸਰ ਠਾਕੁਰ ਦੁਆਰੇ ਵੀ ਗ੍ਰਨੇਡ ਹਮਲਾ ਹੋਇਆ, ਉੱਥੇ ਤੁਹਾਡੇ ਕੀ ਕੁਛ ਗਿਆ? ਤੁਸੀਂ ਉੱਥੇ ਕਦੇ ਇਸ ਤੇ ਜਾ ਕੇ ਕੁਛ ਧਰਨਾ ਦਿੱਤਾ ਵੀ ਕਿਉਂ ਹੋਇਆ?
ਬਿਲਕੁਲ ਸਾਡੇ ਸਾਰੇ ਸੰਗਠਨਾਂ ਨੇ ਪੰਜਾਬ ਦੀ ਇੱਕ ਗੱਲ ਨਾ ਕਰੋ, ਮੈਂ ਰਾਜੀਵ ਟੰਡਨ ਗਿਆ ਜਾਂ ਨਹੀਂ ਗਿਆ, ਪੰਜਾਬ ਦੇ ਹਰ ਵਰਗ ਦੇ ਹਰ ਸੰਗਠਨ ਦੇ ਲੋਕਾਂ ਨੇ ਉਸ ਗੱਲ ਦੀ ਨਿੰਦਾ ਵੀ ਕੀਤੀ, ਉੱਥੇ ਜਾ ਕੇ ਆਪਣਾ ਰੋਸ ਵੀ ਪ੍ਰਗਟ ਕੀਤਾ। ਗੱਲ ਸਵਾਲ ਫਿਰ ਇੱਕੋ ਹੀ ਆ ਜਾਂਦੀ ਹੈ, ਉਹ ਵੀ ਕਿਉਂ ਬੰਬ ਧਮਾਕਾ ਕਿਉਂ ਕੀਤਾ ਗਿਆ? ਹਿੰਦੂ ਸਮਾਜ ਦਾ ਮੂੰਹ ਬੰਦ ਕਰਾਉਣ ਲਈ ਕੀਤਾ ਗਿਆ।
ਉਹਨਾਂ ਨੂੰ ਡਰਾਉਣ ਲਈ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।